ਆਹ ਦੇਖੋ ਇਹ ਨਦੀ, ਆਹ ਦੇਖੋ, ਆਹ ਦੇਖੋ ਨਦੀ ਆ ਰਹੀ, ਨਦੀ ਪਾਣੀ ਵਿੱਚ ਡੁੱਬੀ ਵੀ ਆ। ਆਹ ਦੇਖੋ ਸਾਡੀ ਕਾਂਸਲ ਦੀ ਨਦੀ, ਆਹ ਦੇਖੋ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹਰਮਨ ਪਿਆਰਾ Rajan Bains। ਅੱਜ ਨਾ ਆਪਾਂ ਅੱਜ ਮੀਂਹ ਬਹੁਤ ਪੈ ਰਿਹਾ, ਰਾਤ ਦਾ ਪੈ ਰਿਹਾ, ਕੱਲ ਦਾ ਪੈ ਰਿਹਾ, ਮਤਲਬ ਕਿ ਰਾਤ ਦਾ ਵੀ ਨਹੀਂ ਪੈ ਰਿਹਾ। ਤੇ ਆਪਾਂ ਚੱਲੇ ਜੀ ਹੁਣ ਨਦੀ ਦੇਖਣ। ਅੱਜ ਸ਼ਾਇਦ ਜ਼ਿਆਦਾ ਆਈ ਹੋਵੇ ਨਦੀ, ਤੇ ਆਪਾਂ ਨਦੀ ਦਾ ਵੀਡੀਓ ਬਣਾਉਂਦੇ ਆ, ਤੇ ਤੁਸੀਂ ਬਣੇ ਰਹੋ। ਅੱਜ ਆਪਾਂ ਇਕੱਲੇ ਹੀ ਆ, ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਊਂਗਾ ਮੈਂ ਵਧੀਆ ਤੇ ਵਧੀਆ। ਤੇ ਆਓ ਲੈ ਚੱਲਦੇ ਆ ਤੁਹਾਨੂੰ ਕਾਂਸਾ ਦੇਵੀ ਵੱਲ, ਆਪਾਂ ਗੇੜਾ ਮਾਰ ਕੇ ਆਉਂਦੇ ਆ। ਛੋਟਾ ਜਿਹਾ ਬਲੌਗ ਹੈ ਇੱਕ ਇਹ। ਵੀਡੀਓ ਤਾਂ ਨਹੀਂ ਬਣ ਰਹੀ ਕਿਉਂਕਿ ਮੀਂਹ ਕਰਕੇ ਸਮਝ ਨਹੀਂ ਆ ਰਿਹਾ ਕੀ ਕਰੀਏ ਕੀ ਨਾ ਕਰੀਏ। ਤਾਂ ਹੁਣ ਆਪਾਂ ਚੱਲਦੇ ਆਂ ਜੀ ਪਿੰਡ ਦੇ ਵੱਲ, ਫਿਰ ਪਿੰਡ ਵੱਲ ਨੂੰ ਆਪਾਂ ਗੱਡੀ ਕੱਢ ਲਈ। ਬਲਕਿ ਗੰਦੀ ਗੱਲ ਹੈ ਇਹ ਕਾਰ ਦੀ, ਕਿਉਂਕਿ ਯਾਰ ਆਪਣੇ ਉੱਪਰ ਨਹੀਂ ਨਾ ਪਾਣੀ। ਆਹ ਦੇ ਆਹ ਦੇ ਆਹ ਦੇ, ਆਹ ਗਲਤ ਗੱਲ ਹੈ, ਇਹ ਆਪਣੇ ਉੱਪਰ ਇਹ ਟਾਇਰ ਮਾਰਦੀ ਹੈ ਪਾਣੀ ਦੇ। ਹਰੇਕ ਸਕੋਰਪੀਓ 'ਚ ਵੀ ਇਹੀ ਕਮੀ ਹੈ, ਪਤਾ ਨਹੀਂ ਕਿਉਂ ਏਦਾਂ ਆਪਣੇ ਉੱਪਰ ਮਾਰਦੀ ਹੈ ਪਾਣੀ, ਪਰ ਇਹ ਗਲਤ ਹੈ। ਤੇ ਜ਼ਿਆਦਾ ਤੇਜ਼ ਚਲਾਉਂਗੇ ਤਾਂ ਆਪਣੇ ਉੱਪਰ ਹੀ ਆਉਂਗੇ ਛਿੱਟੇ। ਆ ਦੇ ਆ ਦੇ ਆ ਦੇ, ਆਪਾਂ ਤੇਜ਼ ਨਹੀਂ ਚਲਾ ਸਕਦੇ ਇਹਨੂੰ। ਨਾ ਮੈਂ ਅਲੋਏ ਪਾਏ ਹੋਏ ਆ ਜੇ, ਕੁਝ ਵੀ ਨਹੀਂ ਪਾਇਆ ਹੋਇਆ। ਮੈਂ ਕਹਿੰਦਾ ਜੇ ਅਲੋਏ ਪਾਏ ਹੋਏ ਆ ਫਿਰ ਤਾਂ ਜ਼ਿਆਦਾ ਮਾਰੂਗੀ। ਚਲੋ ਖੈਰ ਇਹ ਤਾਂ ਗੱਡੀ ਦੀ ਗੱਲ ਹੈ, ਕੋਈ ਨਾ, ਮੀਂਹ ਕਿਹੜਾ ਰੋਜ਼ ਰੋਜ਼ ਪੈਂਦਾ, ਕਦੀ ਕਦਾਈ ਪੈਂਦਾ। ਪਰ ਫਿਰ ਵੀ ਮਹਿੰਦਰਾ ਗੱਡੀ, ਮਹਿੰਦਰਾ ਵਾਲਿਆਂ ਨੂੰ ਇੱਕ ਚੀਜ਼ ਦੀ ਕਰਨੀ ਚਾਹੀਦੀ ਹੈ, ਕਿਉਂਕਿ ਇਨੋਵਾ ਵਗੈਰਾ ਨਹੀਂ ਮਾਰਦੀ। ਚਲੋ ਆ ਗਏ ਆਪਾਂ ਕਾਂਸਾ ਦੇਵੀ। ਔਰ ਇੱਕ ਨਾ ਪਾਣੀ 'ਚ ਵੀ ਰੁਕਦੀ ਨਹੀਂ ਗੱਡੀ। ਤੇ ਹਾਂ ਹਾਂ ਇਹ ਦੂਜੇ ਬਾਈ ਨੇ ਚਲੋ ਆ ਨੀਚੇ ਜਾ ਕੇ ਦੇਖਦੇ ਹਾਂ ਆਪਾਂ। ਆ ਗਏ ਆਪਾਂ ਨਦੀ 'ਚ, ਹੁਣ ਦੇਖਦੇ ਹਾਂ ਇੱਥੇ ਕਿਹੜੀ ਨਦੀ ਆਈ ਹੋਈ, ਕਿੰਨੀ ਆਈ ਹੋਈ ਆ, ਇਹ ਵੀ ਪਤਾ ਲੱਗ ਜੂਗਾ। ਨਹੀਂ, ਨਦੀ ਤਾਂ ਹੈ ਹੀ ਨਹੀਂ ਗੀ, ਕੋਈ ਨਦੀ ਨਹੀਂ ਆਈ ਵੀ ਅੱਜ ਤਾਂ। ਬਹੁਤ ਮੈਨੂੰ ਐ ਸੀਗਾ ਉਹ ਕਾਫੀ ਨਦੀ, ਪਰ ਨਹੀਂ, ਪਰ ਰਾਤ ਦਾ ਪਾਣੀ ਪੈ ਰਿਹਾ, ਨਦੀ ਕਿਉਂ ਨਹੀਂ ਆਈ? ਉਹ ਦੇਖੋ ਨਦੀ ਨਹੀਂ ਆਈ ਹੋਈ ਕਿਉਂਕਿ ਉੱਪਰ ਪਾਣੀ ਨਹੀਂ ਪੈ ਰਿਹਾ। ਹੁਣ ਸ਼ਾਇਦ ਮੇਬੀ ਆ ਜਾਵੇ। ਚਲੋ ਫਿਰ ਵੀ ਘੱਟ ਹੈ ਨਦੀ। ਜੈ ਹੋ ਮਾਤਾ ਕੰਸਾ ਦੇਵੀ। ਆਹ ਦੇਖੋ ਕੰਸਾ ਦੇਵੀ ਹੈ ਮਾਤਾ, ਜੈ ਮਾਤਾ ਕੰਸਾ ਦੇਵੀ। ਆ ਰਿਹਾ ਜੀ, ਇਹ ਮੰਦਿਰ ਹੈ ਸਾਡੀ ਮਾਤਾ ਦਾ। ਆਹ ਦੇਖੋ ਜੀ, ਜੈ ਹੋ। ਆਪਾਂ ਚੱਲਦੇ ਹਾਂ ਕਿਉਂਕਿ ਆਪਾਂ ਗੱਡੀ ਵੀ ਜਾਣੀ ਹੈ ਸਾਡੀ, ਤਾਂ ਕਰਕੇ ਲੇਟ ਹੈ। ਜੈ ਮਾਤਾ ਕੰਸਾ ਦੇਵੀ। ਪਰ ਆਜੂਗੀ ਨਦੀ ਜਿਸ ਤਰ੍ਹਾਂ ਮੈਨੂੰ ਲੱਗਦਾ ਨਾ, ਉੱਪਰ ਮੀਂਹ ਨਹੀਂ ਹੈਗਾ, ਇੱਥੇ ਮੀਂਹ ਹੈ। ਜੇ ਉੱਪਰ ਮੀਂਹ ਹੁੰਦਾ ਨਾ ਤੇ ਨਦੀ ਜ਼ਰੂਰ ਆਂਦੀ। ਆਹ ਦੇਖੋ ਪਾਣੀ ਫਿਰ ਵੀ ਕਿਆ ਪਤਾ ਆ ਜਾਵੇ, ਤਾਂ ਨਦੀ ਨਹੀਂ ਹੈਗੀ। ਇਹ ਬੜੀ ਮੈਨੂੰ ਐ ਸੀਗਾ ਨਦੀ ਆਊਗੀ ਆਊਗੀ ਨਦੀ, ਪਰ ਨਹੀਂ ਆਈ ਨਦੀ। ਚਲੋ ਆਹ ਦੇਖੋ ਨਦੀ ਆਈ ਹੀ ਨਹੀਂ ਹੈ, ਐਨੀ ਭਰ ਭਰ ਕੇ ਆਂਦੀ ਹੈ ਇਹ। ਚਲੋ ਚੱਲਦੇ ਹਾਂ ਆਪਾਂ ਫਿਰ। ਚਲੋ ਹਾਂ, ਪਰ ਐਡਾ ਮੀਂਹ ਪਿਆ, ਨਦੀ ਤਾਂ ਆਣੀ ਬਣਦੀ ਹੈ ਕਿਉਂਕਿ ਰਾਤ ਦਾ ਮੀਂਹ ਪੈ ਰਿਹਾ। ਚਲੋ ਫਿਰ ਵੀ ਆਪਾਂ ਹੁਣ ਦੂਜੇ ਰੋਡ ਨੂੰ ਚੱਲਾਂਗੇ, ਖੁੱਡਾ ਵਾਲੀ ਸ਼ੇਰ ਵਾਲੇ ਰੋਡ ਨੂੰ, ਜਿੱਥੇ ਆਪਣਾ ਫੋਰੈਸਟ ਸੀ। ਹਾਂ ਸ਼ੀਸ਼ੇ ਚੜਾਓ, ਸ਼ੀਸ਼ੇ ਚੜਾਓ, ਸ਼ੀਸ਼ੇ ਚੜਾਓ। ਤੇ ਤੁਹਾਨੂੰ ਨਾ ਮੈਂ ਇੱਕ ਹੋਰ ਚੀਜ਼ ਦਿਖਾਉਂਦਾ। ਆਪਾਂ ਚੱਲੇ ਖੁੱਡਾ ਵਾਲੀ ਸ਼ੇਰ ਵੱਲ। ਆਹ ਇਹ ਰਸਤਾ ਲੱਗ ਗਿਆ, ਇਹ ਸਿੱਧਾ ਇੰਜੀਨੀਅਰਿੰਗ ਕਾਲਜ ਵੱਲ ਜਾਂਦਾ ਰਸਤਾ। ਬਾਕੀ ਜੇ ਨਦੀ ਆਈ ਨਾ ਜ਼ਰੂਰ ਦਿਖਾਊਂਗਾ ਤੁਹਾਨੂੰ ਮੈਂ। ਮੈਂ ਕਿਹਾ ਚਲੋ ਨਦੀ ਦਿਖਾਉਂਦੇ ਹਾਂ। ਤੇ ਆਪਾਂ ਮਿਲਦੇ ਹਾਂ ਘਰ ਜਾ ਕੇ, ਘਰ ਦਾ ਦਿਖਾਉਂਦੇ ਤੁਹਾਨੂੰ ਹਾਲ ਕੀ ਹੋਇਆ, ਘੋੜੀ ਸਾਡੀ ਕਿੱਥੇ ਖੜ ਰਹੀ ਕਿੱਥੇ ਨਹੀਂ ਖੜ ਰਹੀ, ਆਓ ਤੁਹਾਨੂੰ ਦਿਖਾਉਂਦੇ ਹਾਂ। ਠੀਕ ਹੈ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਘਰ ਚੱਲਦੇ ਹਾਂ ਆਪਾਂ। ਲੋ ਜੀ ਘਰ ਪਹੁੰਚ ਗਏ ਜੀ, ਮੀਂਹ ਪੈ ਰਿਹਾ ਜ਼ੋਰ ਸ਼ੋਰ ਨਾਲ। ਤੇ ਆਹ ਦੇਖੋ ਜੀ ਬੁਰਾ ਹਾਲ ਘਰ ਦਾ ਹੋਇਆ, ਪਾਣੀ ਮੀਂਹ 'ਚ ਖੜੀ ਮੇਰੀ ਘੋੜੀ, ਮੀਂਹ 'ਚ ਨਹੀਂ ਆ, ਗਿੱਲਾ ਹੋ ਗਿਆ ਟਿੰਨਾ, ਕਿਉਂਕਿ ਨਾ ਅਸੀਂ ਇਹ ਸਾਰਾ ਸ਼ੈੱਡ ਪੱਟਣਾ ਹੈ, ਕੰਮ ਚੱਲ ਰਿਹਾ ਘਰੇ। ਆ ਗਈ ਆ ਗਈ ਪੁੱਤ ਆ ਗਿਆ ਮੇਰਾ ਪੁੱਤ ਆ ਗਿਆ ਮੇਰਾ ਪੁੱਤ ਆ ਗਿਆ ਮੇਰਾ ਪੁੱਤ ਆ ਗਿਆ ਮੇਰਾ ਪੁੱਤ। ਹਾਂ ਕਹਾਂ ਪੇ ਰੇੜੀ ਮੇ ਕਰਦੇ ਟੇਢੀ ਰੇੜੀ ਨੂੰ ਫਿਰ। ਹਾਂ ਪੁੱਤ, ਹਾਂ ਪੁੱਤ, ਹਾਂ। ਗਿੱਲਾ ਹੋ ਗਿਆ ਸਾਰਾ। ਚੱਲ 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 ਪੁੱਤ, ਆ ਜਾ। ਹਾਏ ਹਾਏ ਹਾਏ, ਡੱਬੇ ਡੁੱਬੇ ਸਭ ਕਾ ਮਾਰੇ ਵੀ ਨੇ। ਚੱਲ ਜਾ ਅੰਦਰ ਸੋਨੂ, ਓਏ ਆ ਜਾ, ਚੱਲ ਆ ਜਾ, ਆ ਜਾ। ਇਹਦੇ ਪੈਰ ਦੇ। ਚੱਲ ਪੁੱਤ ਆ, ਚੱਲ ਆ ਜਾ, ਚੱਲ ਚੱਲ ਉਧਰ ਚੱਲ। ਸੋਨੂ, ਓ ਸੋਨੂ, ਚੱਲ ਪੁੱਤ, ਚੱਲ ਚੱਲ ਚੱਲ। ਆ ਮੇਰਾ ਪੁੱਤ, ਆ ਆ ਆ ਆ ਆ ਆਇਆ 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 ਪੁੱਤ, ਆਇਆ। ਸਾਰਾ ਗਿੱਲਾ ਇੱਥੋਂ ਤੋਂ, ਇੱਥੋਂ ਨਹੀਂ ਚੋਇਆ, ਇੱਥੋਂ ਤਾਂ ਮੈਂ ਸੈੱਟ ਕਰ ਲਿਆ ਸੀਗਾ, ਇੱਥੋਂ ਚੋ। ਚਲੋ ਫਿਰ ਵੀ ਮੇਬੀ ਅੰਦਰ ਹੈਗਾ, ਅੰਦਰ ਆਪਾਂ ਨਾ ਪੂਰਾ ਸੈੱਟ ਕਰਿਆ ਵਾ, ਠੀਕ ਹੈ। ਇਹ ਵੀ ਤੋੜ ਦੇਣਾ, ਸੈੱਟ ਕਰ ਲੈਣਾ ਆਪਾਂ ਨੇ, ਤਾਂ ਕਰਕੇ ਨਾ ਮੈਂ ਸੈੱਟ ਨਹੀਂ ਕਰ ਰਿਹਾ ਇਹਨੂੰ। ਚੱਲ ਬੱਚੇ ਆ ਜਾ ਇੱਧਰ ਨੂੰ ਆ ਜਾ, ਉੱਧਰ ਗਿੱਲਾ ਹੋਇਆ ਹੋਇਆ ਦੇਖੋ ਉੱਧਰ ਖਾਸਾ ਗਿੱਲਾ ਹੋਇਆ। ਚਲ ਫੇਰ ਵੀ ਗਿੱਲੇ 'ਚ ਘੋੜਾ ਤਾਂ ਘੋੜਾ ਹੀ ਹੈ, ਘੋੜਾ ਨਹੀਂ ਨਾ ਕਰਦਾ ਗਿੱਲੇ 'ਚ। ਆ ਜਾ ਪੁੱਤ ਆ ਜਾ, ਹਾਂ ਲੈ ਲੈ, ਹਾਂ ਬਾਈ ਨਾ ਪੁੱਤ, ਹਾਂ ਚੱਲ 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 ਚੱਲ। ਹਾਂ ਹਾਂ, ਇਹਨੂੰ ਥੋੜਾ ਜਿਹਾ ਪਾਨਾ, ਥੋੜਾ ਜਿਹਾ ਰਾਜੀ ਜੀ ਹੋ ਜੂਗੀ, ਥੋੜੀ ਖਾਈ ਜਾਊਗੀ ਹਨਾ। ਲੈ ਖਾ ਲਾ, ਖਾ ਲਾ, ਚੱਲ ਖਾ ਲਾ, ਖਾਓ। ਆ ਦੇਖੋ ਇੱਧਰ ਵੀ ਬਣ ਰਿਹਾ ਰੋਡ ਦਿਖ ਰਿਹਾ, ਦੇਖੋ ਇੱਧਰ ਰੋਡ, ਪਾਣੀ ਹੈ, ਪਾਣੀ ਹੋਇਆ ਨਾ ਸਰੀਏ ਵਾਲਾ ਆਇਆ ਨਾ ਕੁਛ ਆਇਆ। ਜਨਰੇਟਰ ਤੇ ਜਾਂਦਾ ਨਹੀਂ, ਪਾਣੀ ਪੈ ਗਿਆ। ਹੁਣ ਜਨਰੇਟਰ ਚੈੱਕ ਕਰਨਾ ਪੈਣਾ, ਮੈਂ ਕਰੰਟ ਤਾਂ ਨਹੀਂ ਮਾਰ ਰਿਹਾ। ਓ ਯਾਰ ਚਲਾਉਣਾ ਪੈਣਾ। ਅੱਛਾ ਇੱਕ ਮਿੰਟ, ਇੱਕ ਮਿੰਟ, ਇਹਨੂੰ ਨੀਚੇ ਲਾਵਾਂਗੇ, ਜਨਰੇਟਰ ਚਲਾ ਕੇ ਦੇਖ, ਥੋੜਾ ਜਿਹਾ ਮਾਰਨਾ ਪੈਣਾ ਹੱਥ। ਹਾਂ ਬਾਪਾ, ਦੁੱਧ ਵੀ ਨਹੀਂ ਦੇ ਕੇ ਆਇਆ ਏ, ਦੁੱਧ ਨਹੀਂ ਦੇ ਕੇ ਆਇਆ ਦੁੱਧ। ਟਿਊਸ਼ਨ ਜਾਂਦੇ ਵੇ। ਇਹਦੀ ਹੱਥੀ ਕਿੱਥੇ ਆ ਉਹ ਜਨਰੇਟਰ ਦੀ? ਹਾਂ ਵੀ ਜਾ ਟਿਊਸ਼ਨ ਜਾਣਾ ਜਾ। ਪਾਣੀ ਵੜ ਗਿਆ ਵਾ। ਆਹ ਦੇਖੋ, ਆ ਇਹਦੇ ਅੰਦਰ ਪਾਣੀ ਨਹੀਂ ਆਉਣਾ ਚਾਹੀਦਾ ਯਾਰ, ਇਹਦੇ ਅੰਦਰ ਪਾਣੀ ਨਹੀਂ ਆਉਣਾ ਚਾਹੀਦਾ। ਹੁਣ ਮੈਨੂੰ ਦੋ ਦਿਨ ਤੋਂ ਲਗਾਤਾਰ ਪਾਣੀ ਹੀ ਕੱਢ ਦਈਏ ਪਾਣੀ। ਆ ਦੇਖ, ਕਹਿੰਦਾ ਇਸ ਪਾਣੀ ਨਹੀਂ ਆਉਣਾ ਚਾਹੀਦਾ। ਆਹ ਦੇਖੋ ਪਾਣੀ ਵੜ ਰਿਹਾ, ਇਹਦੇ ਕਰਕੇ ਤਾਂ ਪਹਿਲਾਂ ਵੀ ਨੁਕਸਾਨ ਮੇਰਾ ਪਾਣੀ ਕਰਕੇ ਹੋਇਆ ਸੀਗਾ। ਤਾਂ ਨਾ ਮੈਂ ਚਾਹੁੰਦਾ ਪਾਣੀ ਨਾ ਵੜੇ ਬਸ ਇਸ। ਚਲ ਅੱਜ ਜੇ ਲਾਈਟ ਜਾਊਗੀ ਨਾ, ਫੇਰ ਮੈਂ ਸਟਾਰਟ ਕਰੂੰਗਾ ਇਹਨੂੰ ਜਨਰੇਟਰ ਨੂੰ, ਫੇਰ ਦੇਖਾਂਗੇ ਜਾਂਦੇ। ਚਲੋ ਆਪਾਂ ਨਾ ਇੰਨਾ ਹੀ ਕਰਕੇ ਦੇਖਦੇ ਹਾਂ, ਫਿਰ ਬਾਅਦ ਚ ਦੇਖਾਂਗੇ ਸਟਾਰਟ ਕਰਕੇ ਇਹਨੂੰ। ਠੀਕ ਹੈ, ਇੱਥੇ ਰੱਖ। ਠੀਕ ਹੈ, ਪਾਣੀ ਇਹਦੇ ਕਰਕੇ ਚੱਲ ਰਿਹਾ। ਠੀਕ ਹੈ, ਟੈਂਕੀ ਠੀਕ ਹੈ। ਤੇ ਪਾਣੀ ਭਰ ਗਿਆ ਰੈਡੀ ਚ। ਓਏ ਔਰ ਚਲੋ ਵਾਹ, ਗੱਡੀ ਬਾਹਰ ਖੜੀ ਕਰਤੀ ਆਪਾਂ ਦੂਜੀ, ਪੂਰਾ ਮੀਂਹ ਨਾਲ ਭਰਿਆ ਪਿਆ। ਬਾਈ ਜੀ ਬਾਰਿਸ਼ ਕਰਕੇ ਨਾ ਸਮਝ ਨਹੀਂ ਆਉਂਦਾ ਕੀ ਬਣਾਵਾਂ ਨਾ ਕੀ ਨਾ ਬਣਾਵਾਂ, ਤਾਂ ਕਰਕੇ ਇੱਕ ਇੱਕ ਦਿਨ ਟੁੱਟ ਜਾਂਦਾ। ਬਾਕੀ ਬਾਈ ਛੋਟੀ ਜਿਹੀ ਆਹ ਸੀਗੀ ਥੋੜੀ ਜਿਹੀ ਵੀਡੀਓ, ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ। ਅੱਗੇ ਅੱਗੇ ਪ੍ਰੋਜੈਕਟ ਵਧੀਆ ਵਧੀਆ ਲਾਵਾਂਗਾ, ਥੋੜਾ ਘਰ ਦੇ ਕੰਮ ਕਰਕੇ ਥੋੜਾ ਔਖਾ ਹੈ। ਬਾਕੀ ਮਿਲਦੇ ਆਂ ਵੀਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।